ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਅੱਜ Avtar Singh Madho YouTube ਚੈਨਲ ਕਨੈਡਾ ਵਿੱਚ ਜੋ ਪੰਜਾਬ ਦੇ ਇੰਡੀਆ ਦੇ ਵਾਸੀ ਸਿੱਖ ਸਰਦਾਰ ਪਹੁੰਚੇ ਹਨ। ਆਓ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਉਹਨਾਂ ਜਾਣਕਾਰੀ ਲੈਂਦੇ ਆ। ਇਹ ਪੰਜਾਬ ਤੋਂ ਸਰਦਾਰ ਸਿੱਖੀ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਬਖਸ਼ਿਸ਼ ਫਤਿਹ ਅਰਜ਼ ਕੀਤੀ। ਦਸਤਾਰ ਗੁਰੂ ਗੋਬਿੰਦ ਸਿੰਘ ਦੇ ਸਰਬੰਸ ਵਾਰ ਵਾਰਿਆ ਆਪਣਾ। ਆਓ ਸਰਦਾਰ ਜੀ ਨਾਲ ਗੱਲਬਾਤ ਕਰੀਏ, ਆਪਣਾ ਕਿੱਥੋਂ ਆਏ ਆ, ਕਿੱਥੇ ਆਏ ਜੀ? ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰ ਜੀ, ਆਪ ਦਾ ਪਹਿਲਾਂ ਡਿਸਟ੍ਰਿਕਟ ਨਾਮ ਦੱਸਿਆ ਜਾਵੇ, ਇੰਡੀਆ ਤੋਂ ਕਿੱਥੋਂ ਆਏ ਜੀ?
ਇੰਡੀਆ ਤੋਂ ਆਏ ਆ ਜੀ, ਮੋਗੇ ਤੋਂ, ਪੰਜਾਬ ਤੋਂ। ਪਿੰਡ ਸਾਡਾ ਹੈਗਾ ਸਮਾਧ ਭਾਈ, ਮੋਗੇ 'ਚ ਪੈਂਦਾ। ਜਗਤਾਰ ਸਿੰਘ ਮੇਰਾ ਨਾਮ।
ਆਪਾਂ ਕੀ ਸੰਦੇਸ਼ ਦੇਣਾ ਚਾਹੁੰਦੇ ਇੰਡੀਆ ਵਾਸੀਆਂ ਨੂੰ?
ਹਾਂਜੀ।
ਇਹ ਤੇ ਕਹਿ ਲਈਏ ਕੈਨੇਡਾ ਸਰਕਾਰ ਬੈਠੇ ਤੁਸੀਂ, ਇੱਥੇ ਦਾ ਤੇ ਉੱਥੇ ਦਾ ਕੀ ਅੰਤਰ ਹੈ ਜੀ?
ਉਹ ਤਾਂ ਜੀ ਆਪੋ ਆਪਣੇ ਵਿਚਾਰ ਆ, ਇਹ ਤਾਂ ਨਹੀਂ ਸਾਨੂੰ ਅਸੀਂ ਜਵਾਬ ਦੇ ਸਕਦੇ ਵੀ ਆਪੋ ਆਪਣੇ, ਮੇਰਾ ਵਿਚਾਰ ਹੋਰ ਆ, ਤੁਹਾਡਾ ਹੋਰ ਆ, ਇਹਨਾਂ ਦਾ ਹੋਰ ਆ।
ਆਓ ਜਾਣਕਾਰੀ ਗਾਂ ਲਈਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਸਰ ਜੀ, ਕਿਹੜੇ ਇਲਾਕੇ ਤੋਂ ਆਏ ਆਪ ਜੀ?
ਮੇਰਾ ਨਾਮ ਹਰਦੇਵ ਸਿੰਘ ਜੀ, ਡਿਸਟ੍ਰਿਕਟ ਲੁਧਿਆਣਾ, ਤਹਿਸੀਲ ਜਗਰਾਉਂ, ਪਿੰਡ ਮਾਣੂਕੇ, ਮਹਿਤੀਆਣਾ ਸਾਹਿਬ ਵਾਲੇ ਮਸ਼ਹੂਰ ਆ।
ਹੂੰ।
ਮਹਿਤੀਆਣਾ ਸਾਹਿਬ ਕਰਕੇ ਮਸ਼ਹੂਰ ਆ ਸਾਡਾ ਪਿੰਡ।
ਮਹਿਤੀਆਣਾ ਸਾਹਿਬ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ
Ram Singh Maddoke, chairman, ex chairman market committee.
ਬਹੁਤ ਧੰਨਵਾਦ, thanks.
ਹਾਂਜੀ ਜੀ, ਤੇ ਮੱਦੋਕੇ ਪਿੰਡ ਹੈ ਜੀ।
ਓਕੇ ਜੀ।
ਛੇਵੇਂ ਪ- ਪਾਤਸ਼ਾਹੀ ਦਾ ਇਤਿਹਾਸਕ ਨਗਰ ਹੈ।
ਹਾਂਜੀ।
ਤੇ ਮੋਗਾ ਜ਼ਿਲ੍ਹਾ ਸਾਡਾ ਪੰਜਾਬ ਤੋਂ। ਹਾਂਜੀ। ਗੁਰੂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਬਸ। ਵਧੀਆ, ਪੰਜਾਬ ਵੀ ਵਧੀਆ, ਜਿੱਥੇ ਰਹਿੰਦੇ ਉਹ ਵੀ ਵਧੀਆ।
ਬਹੁਤ ਧੰਨਵਾਦ ਤੁਹਾਡਾ।
ਸਭ ਵਧੀਆ ਹੀ।
ਧੰਨਵਾਦ।
ਹਾਂ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਆਓ ਜੀ। ਫਤਿਹ ਅਰਜ਼ ਕਰ ਦਿਓ ਜੀ।
ਕਿਉਂ ਕਰ ਲਾ, ਨੌ ਤਾਂ ਦੱਸ ਦੇ।
ਨਾ ਆਪਣਾ ਬਲਵੀਰ ਸਿੰਘ ਮੱਲੀ।
ਹਾਂ।
ਤਲਵੰਡੀ ਮੱਲੀਆਂ ਪਿੰਡ।
ਹਾਂ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਫਤਿਹ ਜੀ, ਫਤਿਹ।
ਅਹ ਸਰ ਜੀ, ਆਪ ਕਿਹੜੇ ਇਲਾਕੇ ਚੋਂ ਆਏ ਜੀ?
ਮੇਰਾ ਲੁਧਿਆਣਾ ਜ਼ਿਲ੍ਹਾ, ਨਾਮ ਮੇਰਾ ਗੁਰਮੀਤ ਸਿੰਘ।
Okay, thanks sir.
Alamgir ਨਹੀਂ ਕਿਹਾ?
ਆਲਮਗੀਰ।
ਇਤਿਹਾਸਕ ਨਗਰ ਹੈ।
ਹਾਂ, ਦਸਵੇਂ ਪਾਤਸ਼ਾਹ ਦਾ ਗੁਰਦੁਆਰਾ।
ਓਕੇ, ਧੰਨਵਾਦ। ਇਹ ਫਤਿਹ ਬੁਲਾ ਦਿਓ ਜੀ ਅਰਜੀ ਫਿਰ ਦਸਵੇਂ ਪਾਤਸ਼ਾਹ ਨਾਲ ਹੈ, ਮਹਾਰਾਜ ਦੀ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ ਬਾਪੂ ਜੀ।
ਹਾਂਜੀ।
ਆਪ ਜੀ ਕਿਹੜੇ ਇਲਾਕੇ ਚੋਂ ਆਏ ਜੀ?
ਮੇਰਾ ਡਿਸਟ੍ਰਿਕਟ ਲੁਧਿਆਣਾ, ਤਹਿਸੀਲ ਜਗਰਾਉਂ, ਪਿੰਡ ਚੇਖਦੌਲਤ।
ਓਕੇ।
ਸਾਬਕਾ ਸਰਪੰਚ।
ਸਾਹਿਬ ਸਰਪੰਚ, ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਰਾਏਕੋਟ ਤੋਂ ਪਰਸੋਂ ਤੁਹਾਡੇ ਇੱਕ ਫਾਰਮ ਦਾ ਬੜਾ ਉਦਘਾਟਨ ਹੋਇਆ ਜੀ ਇੱਥੇ, ਬੜਾ ਵ- ਰਾਏਕੋਟ ਦੇ ਆਏ ਸੀ ਲੁਧਿਆਣੇ ਤੋਂ, ਇੱਕ ਕੀਰਤਨ ਦਾਸ ਉੱਤੇ ਕ- ਕਰਨ ਗਏ ਸੀ ਇੱਥੇ ਇੱਥੇ ਜੀ ਕਨੇਡਾ ਕੈਲਗਰੀ 'ਚ ਹੂੰ।
ਕੈਲਗਰੀ ਚ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਿੰਡ ਹੈਗਾ ਜੀ ਮੋਗੇ 'ਚ ਕੋਕਰੀ ਕਲਾਂ, ਬਲਾਕ ਬੰਨ, ਵੱਡਾ ਪਿੰਡ ਆ। ਨਾਂ ਹੈਗਾ ਜਗਦੀਸ਼ ਸਿੰਘ ਕੋਕਰੀ ਕਲਾਂ, ਸਾਬਕਾ ਮੈਂਬਰ ਜੀ।
ਤੇ ਫਤਿਹ ਬੁਲਾ ਲਓ ਜੀ ਇੱਕ ਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ। ਹਾਂ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪ ਕਿਹੜੇ ਇਲਾਕੇ ਚੋਂ ਆਏ ਜੀ?
ਫਰੀਦਕੋਟ।
ਠੀਕ ਹੋ ਜੀ। ਆਪ ਦੱਸਦੇ ਕੋਈ ਮ- ਮੁਲਾਜ਼ਮ ਜਾਂ ਕਿਤੇ ਹੋਰ ਵੀ ਸਰਵਿਸ ਕੀਤੀ ਕੋਈ?
ਮਾੜ ਮੋੜ ਸਰਵਿਸ ਕੀਤੀ ਹੋਣੀ ਆ, ਉਹ ਉਹ ਜੀ ਗੱਲ ਨਹੀਂ ਮੁਲਾਜ਼ਮਾਂ ਵਾਲੀ, ਕੋਈ ਗਸਟਡ ਅਫਸਰ ਆ ਜਾਂਦਾ, ਉਹ ਛੋਟੇ ਮੋਟੇ ਮੁਲਾਜ਼ਮ ਸੀਗੇ।
ਕਿਹੜੇ ਡਿਪਾਰਟਮੈਂਟ ਦੇ ਸੀ ਜੀ?
ਡਿਪਾਰਟਮੈਂਟ ਕਿਹੜਾ ਦੱਸਾਂ?
ਦੱਸਦੇ ਕੋਈ ਨਹੀਂ, ਉਹ ਚ ਕਿਹੜੀ ਗੱਲ ਆ।
ਫੂਡ ਐਂਡ ਸਪਲਾਈ ਚ ਸੀ।
ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਖਾਲਸਾ ਫਤਿਹ ਜੀ। ਅਹ ਸਰ ਜੀ, ਕਿਹੜੇ ਇਲਾਕੇ ਚੋਂ ਆਏ ਜੀ?
ਅਸੀਂ ਲੁਧਿਆਣਾ ਡਿਸਟ੍ਰਿਕਟ, ਜਗਰਾਵਾਂ ਤਹਿਸੀਲ, ਪਿੰਡ ਗਲਬ ਕਲਾਂ।
ਓਕੇ ਜੀ।
ਭੋਲਾ ਸਿੰਘ।
ਓਕੇ ਜੀ।
ਚੰਗੀ ਗੱਲ ਹੈ।
ਕਰੋ, ਕਲਿੱਕ ਕਰੋ ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh Madho YouTube channel ਇਹ ਕਨੇਡਾ ਕੈਲਗਰੀ ਸ਼ਹਿਰ ਦਸ਼ਮੇਸ਼ ਕਲਚਰ ਗੁਰਦੁਆਰਾ ਵਿਖੇ ਜੋ ਇੰਡੀਆ ਵਾਸੀ, ਪੰਜਾਬ ਵਾਸੀ ਇਸ ਸਥਾਨਾਂ ਦੇ ਧਰਤੀ ਨਗਰੀ ਤੇ ਯਾਤਰਾ ਕਰਨ ਆਪਣੇ ਪਰਿਵਾਰਾਂ ਨੂੰ ਮਿਲਣ ਵਾਸਤੇ ਇੱਥੇ ਆਏ ਹਨ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਲੁਧਿਆਣਾ ਵਾਸੀ ਅਤੇ ਮੋਗਾ ਵਾਸੀ ਜੋ ਇੱਥੇ ਪੰਜਾਬ ਇੰਡੀਆ ਦੇ ਵਿੱਚ ਆਏ ਹਨ। ਮੈਂ ਤਹਿ ਦਿਲੋਂ ਧੰਨਵਾਦ ਕਰਦਾ YouTube channel ਤੋਂ, ਜਿਨ੍ਹਾਂ ਨੇ ਸਾਨੂੰ ਦਾਸ ਨੂੰ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਅਧਿਕ ਧੰਨਵਾਦੀ ਇੰਟਰਨੈਸ਼ਨਲ ਜਥਾ ਸਰਦਾਰ ਮਲਕੀਤ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਇੱਥੇ ਆਏ ਹਨ, ਜਿਨ੍ਹਾਂ ਨੇ ਦਾਸ ਨੂੰ ਇੰਟਰਵਿਊ ਦਿੱਤੀ ਅਤੇ ਆਲ ਇੰਡੀਆ ਵਾਸੀਆਂ ਨਾਲ ਮੁਲਾਕਾਤ ਕੀਤੀ, ਬੜੇ ਸਾਂਝ ਕੀਤੀ, ਇਤਿਹਾਸ ਬਾਰੇ ਜਾਣੂ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।